ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਤ ਸੌ ਤੀਹ ਅੰਗ ਤੇ ਸ਼ਬਦ ਉਚਾਰਨ ਕਰਦੇ। ਸੂਹੀ ਮਹੱਲਾ ਪਹਿਲਾ ਘਰ ਸੱਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੋਗ ਨ ਖਿੰਥਾ ਜੋਗ ਨ ਡੰਡੈ ਜੋਗ ਨ ਭਸਮ ਚੜਾਈਐ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਨਾਥਾਂ ਨਾਲ ਗੋਸ਼ਟੀ ਹੋਈ। ਨਾਥ ਕਹਿੰਦੇ ਤੂੰ ਰੱਬ ਜੋਗਾ ਨਹੀਂ ਹੋ ਸਕਦਾ, ਤੂੰ ਗੁਰੂ ਨਹੀਂ ਬਣ ਸਕਦਾ। ਕਹਿੰਦੇ ਨਾ ਤੇਰੇ ਖਿੰਥਾ ਪਾਈ ਆ, ਨਾ ਤੇਰੇ ਕੋਲ ਡੰਡਾ ਹੈ, ਨਾ ਤੈਂ ਭਸਮ ਚੜਾਈ ਹੈ, ਤੂੰ ਰੱਬ ਜੋਗਾ ਨਹੀਂ ਹੋ ਸਕਦਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫਿਰ ਇਹ ਸ਼ਬਦ ਸੁਣਾਇਆ, ਜੋਗ ਨਾ ਖਿੰਥਾ। ਕਹਿੰਦੇ ਜਿਹੜੀ ਖਿੰਥਾ ਹੈ ਨਾ, ਝੋਲੀ ਹੈ, ਇਹ ਤੈਨੂੰ ਰੱਬ ਜੋਗਾ ਨਹੀਂ ਕਰ ਸਕਦੀ। ਜੋਗ ਨਾ ਡੰਡਾ ਹੈ, ਆ ਡੰਡਾ ਜਿਹੜਾ ਫੜਿਆ ਤਾਂ ਕਹਿੰਦੇ ਇਹ ਵੀ ਰੱਬ ਤੈਨੂੰ ਰੱਬ ਜੋਗਾ ਨਹੀਂ ਕਰ ਸਕਦਾ। ਜੋਗ ਨਾ ਭਸਮ ਚੜਾਈਐ, ਕਹਿੰਦੇ ਇਹ ਜਿਹੜੀ ਤੈਂ ਭਸਮ ਮਲੀ ਆ ਪਿੰਡੇ ਨੂੰ, ਇਹ ਵੀ ਤੈਨੂੰ ਰੱਬ ਜੋਗਾ ਨਹੀਂ ਕਰ ਸਕਦੀ। ਜੋਗ ਨਾ ਮੁੰਡੀ ਮੂੰਡ ਮੜਾਈਐ, ਕਹਿੰਦੇ ਮੁੰਡਨ ਕਰਦੇ ਆ ਤੁਸੀਂ, ਇਹ ਮੁੰਡਨ ਕਰਨ ਨਾਲ ਵੀ ਤੁਸੀਂ ਰੱਬ ਜੋਗੇ ਨਹੀਂ ਹੋ ਸਕਦੇ। ਜਦੋਂ ਬੱਚਾ ਪੰਜ ਸੱਤ ਸਾਲ ਦਾ ਹੁੰਦਾ ਨਾ, ਫਿਰ ਉਹਦੇ ਮੁੰਡਨ ਕਰਕੇ ਉਹਦੇ ਜਨੇਊ ਪਾਇਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਜਨੇਊ ਨੂੰ ਪਾਉਣ ਤੋਂ ਇਨਕਾਰ ਕਰ ਦਿੱਤਾ। ਜਿਸ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ, ਉਸ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਦੀ ਨੀਂਹ ਰੱਖ ਦਿੱਤੀ। ਉਸ ਦਿਨ ਸਿੱਖ ਧਰਮ ਪ੍ਰਗਟ ਕਰ ਦਿੱਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਕਿਉਂ ਹਿੰਦੂਆਂ ਦਾ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ, ਮੁੰਡਨ ਕਰਨ ਤੋਂ ਇਨਕਾਰ ਕਰ ਦਿੱਤਾ, ਉਸੇ ਦਿਨ ਕੇਸ ਕੱਟਣ ਤੋਂ ਇਨਕਾਰ ਕਰ ਦਿੱਤਾ ਬਾਬੇ ਨਾਨਕ ਨੇ। ਉਸ ਦਿਨ ਮੁੰਡਨ ਕਰਾਇਆ ਨਹੀਂ, ਮੁੰਡਨ ਨਾਲ ਸਾਰੇ ਵਾਲ ਕੱਟ ਦਿੰਦੇ ਆ ਸਿਰ ਦੇ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਦੀ ਨਿਉ ਧਰ ਦਿੱਤੀ, ਉਦਣ ਕੇਸਾਂ ਨੂੰ ਹੱਥ ਨਹੀਂ ਲਾਉਣ ਦਿੱਤਾ, ਨਾ ਜਨੇਊ ਪਾਇਆ। ਫਿਰ ਸਵਾਲ ਖੜੇ ਕਰਦੇ ਆ ਕੇਸ ਕੱਟਣ ਵਾਸਤੇ ਕਿ ਕਿੱਥੇ ਲਿਖਿਆ ਹੈ ਕਿ ਕੇਸ ਕੱਟਣੇ ਮਨ੍ਹਾ ਹੈ। ਅਸੀਂ ਕਿਹੜਾ ਬਾਣੀ ਕਦੇ ਪੜ੍ਹੀ ਹੈ ਨਾ ਸੁਣੀ ਹੈ, ਤਾਂ ਹੀ ਅਸੀਂ ਸਵਾਲ ਜਵਾਬ ਕਰਦੇ ਹਾਂ। ਕਿਉਂ ਨਹੀਂ ਜਨੇਊ ਪਾਇਆ? ਕਿਉਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਖੀ ਦਾ ਮਹਿਲ ਬਣਾਉਣਾ ਸੀ। ਕਿਉਂ ਨਹੀਂ ਕੇਸ ਕੱਟੇ? ਕਿਉਂ ਜਾਣਦੇ ਸੀ ਕਿ ਗੁਰੂ ਗੋਬਿੰਦ ਸਿੰਘ ਨੇ ਕੇਸ ਪੰਜ ਕਕਾਰਾਂ ਵਿੱਚ ਲੈ ਕੇ ਆਉਣੇ ਆ। ਭੁਲੇਖਾ ਦੂਰ ਕਰ ਦਿੱਤਾ। ਉਹ ਬਾਬੇ ਨਾਨਕ ਦਾ ਸਿੱਖ ਨਹੀਂ ਹੈ ਜਿਹੜਾ ਕੇਸ ਕੱਟਦਾ ਹੈ। ਐਵੇਂ ਭੁਲੇਖੇ ਵਿੱਚ ਝੂਠੀਆਂ ਪਗੜੀਆਂ ਬੰਨੀ ਫਿਰਦੇ ਆ। ਜਿਹੜਾ ਕੇਸ ਕੱਟਦਾ ਉਹਨੂੰ ਪਗੜੀ ਬੰਨਣ ਦਾ, ਦਸਤਾਰ ਸਜਾਉਣ ਦਾ ਕੋਈ ਹੱਕ ਨਹੀਂ ਹੈ। ਬਾਬਾ ਨਾਨਕ ਨੂੰ ਭੁਲੇਖਾ ਪਾ ਕੇ ਠੱਗੀ ਕਰ ਰਹੇ ਆ ਬਾਬੇ ਨਾਨਕ ਦੇ ਨਾਲ। ਜੋਗ ਨਾ ਮੁੰਡੀ ਮੂੰਡ ਮੰਡਾਈਏ, ਕਹਿੰਦਾ ਮੂੰਡ ਮੰਡਾਉਣੇ ਦੇ ਨਾਲ ਰੱਬ ਜੋਗਾ ਨਹੀਂ ਹੋ ਸਕਦਾ। ਜੋਗ ਨਾ ਸਿੰਜੀ ਬਾਈਐ, ਉਹ ਸਿੰਜੀ ਵਜਾਉਂਦੇ ਸੀ, ਇੱਕ ਬਾਜੇ ਵਾਲੀ ਹੁੰਦੀ ਆ, ਮੂੰਹ ਨਾਲ ਵਜਾਉਂਦੇ ਸੀ। ਕਹਿੰਦੇ ਇਹ ਸਿੰਜੀ ਵਜਾਉਣ ਨਾਲ ਰੱਬ ਜੋਗਾ ਨਹੀਂ ਹੋ ਸਕਦਾ। ਅੰਜਨ ਮੈਂ ਨਿਰੰਜਨ ਰਹੀਐ, ਕਹਿੰਦਾ ਅੰਜਨ ਦੇ ਵਿੱਚ ਨਿਰੰਜਨ ਰਹਿੰਦਾ ਹੈ, ਗਿਆਨ ਦੇ ਵਿੱਚ ਰੱਬ ਹੈ। ਅੰਜਨ ਮੈਂ ਨਿਰੰਜਨ ਰਹੀਐ, ਰੱਬ ਕਿੱਥੇ ਰਹਿੰਦਾ ਹੈ? ਰੱਬ ਗਿਆਨ ਦੇ ਵਿੱਚ ਰਹਿੰਦਾ ਹੈ। ਗਿਆਨ ਖੰਡ ਮੈਂ ਗਿਆਨ ਪ੍ਰਚੰਡ। ਬਹੁਤ ਵਾਰੀ ਜਪਜੀ ਸਾਹਿਬ ਦਾ ਵਿਖਿਆਨ ਹੋ ਚੁੱਕਿਆ ਹੈ, ਲੇਕਿਨ ਆਪਣੇ ਕਿਹੜਾ ਹੁਣ ਯਾਦ ਹੈ। ਯਾਦ ਤਾਂ ਤੁਹਾਡੇ ਤਾਂ ਰਹੇ ਜੇ ਤੁਸੀਂ ਸਾਕਤਾਂ ਦਾ ਸੰਗ ਛੱਡਾਂ, ਤਾਂ ਤੁਹਾਡੇ ਯਾਦ ਰਹੇ। ਯਾਦ ਤਾਂ ਤੁਹਾਡੇ ਤਾਂ ਰਹੇ ਜੇ ਤੁਸੀਂ ਜਿਹੜੇ ਸਾਧੂਆਂ ਦੇ ਲੱਤਾਂ ਪੈਰ ਮਾਰਦੇ ਆ ਉਹਨਾਂ ਦਾ ਸੰਗ ਛੱਡਾਂ, ਤਾਂ ਨਹੀਂ ਤੁਹਾਡੇ ਯਾਦ ਰਹਿੰਦਾ। ਅੰਜਨ ਮੈਂ ਨਿਰੰਜਨ ਰਹੀਐ, ਅੰਜਨ ਗਿਆਨ ਨੂੰ ਕਹਿੰਦੇ। ਗਿਆਨ ਅੰਜਨ ਗੁਰਦੀਆ ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਸਾਡੇ ਕਿਹੜਾ ਯਾਦ ਆ ਹੁਣ ਬਾਣੀ?
ਘੜੀ ਦੀ ਘੜੀ ਸੁਣਦੇ ਹਾਂ, ਜਦੇ ਪੱਲਾ ਝਾੜ ਕੇ ਆਪਣੇ ਘਰ ਨੂੰ ਨਲਾ ਧਲਾ ਕੇ ਮੱਝ ਨੂੰ ਚੌਣੇ 'ਚ ਛੱਡ ਦਈਏ, ਚੌਣਾ ਫੇਰ ਲਬੇੜ ਦਿੰਦਾ ਪੁੱਛਾਂ ਮਾਰ ਮਾਰ ਕੇ। ਉਹੀ ਹਾਲ ਸਾਡਾ। ਬਾਬਾ ਨਾਨਕ ਨਲਾ ਕੇ ਧਲਾ ਕੇ ਘਰ ਨੂੰ ਤੋਰਦਾ, ਅਸੀਂ ਜਾ ਕੇ ਫਿਰ ਚੌਣੇ 'ਚ ਵੜ ਜਾਂਦੇ ਹਾਂ, ਫਿਰ ਲਿਬੜ ਜਾਂਦੇ ਹਾਂ। ਅੰਜਨ ਮੈਂ ਨਿਰੰਜਨ ਰਹੀਐ। ਸਤਸੰਗੀ ਪੈਂਦੀ ਆ ਸਮਝ, ਬਿਲਕੁਲ ਸਪਸ਼ਟ ਲਿਖਿਆ, ਅੰਜਨ ਮੈਂ ਨਿਰੰਜਨ ਰਹੀਐ। ਕਹਿੰਦੇ ਅੰਜਨ ਗਿਆਨ ਦੇ ਵਿੱਚ ਰੱਬ ਰਹਿੰਦਾ ਹੈ। ਅਸੀਂ ਕਿੱਥੇ ਲੱਭਦੇ ਹਾਂ ਰੱਬ ਨੂੰ? ਰੋਜ਼ ਨਵੀਂ ਜਗ੍ਹਾ ਰੱਬ ਲੱਭਣ ਜਾਂਦੇ ਹਾਂ। ਰੱਬ ਤਾਂ ਭਾਈ ਗਿਆਨ ਦੇ ਵਿੱਚ ਵਸਦਾ, ਰੱਬ ਤਾਂ ਬਾਣੀ ਵਿੱਚ ਵਸਦਾ। ਅੰਜਨ ਮੈਂ ਨਿਰੰਜਨ ਰਹੀਏ, ਜੋਗ ਜੁਗਤ ਇਬ ਪਾਈਐ। ਕਹਿੰਦੇ ਆ ਜੁਗਤੀ ਆ ਰੱਬ ਨੂੰ ਪਾਉਣ ਦੀ। ਨਾਥਾਂ ਨੂੰ ਕਹਿੰਦੇ ਆ ਜੁਗਤੀ ਹੈ, ਗਿਆਨ ਦੀ ਲੋੜ ਹੈ। ਗਿਆਨ ਦੀ ਪ੍ਰਾਪਤੀ ਕਹਿੰਦੇ ਗੁਰੂ ਕੋਲ ਹੁੰਦੀ ਹੈ। ਅੰਜਨ ਮੈਂ ਨਿਰੰਜਨ ਰਹੀਏ, ਜੋਗ ਜੁਗਤ ਇਬ ਪਾਈਐ। ਸਤਸੰਗੀ ਇਹ ਤਾਂ ਇਹੋ ਜਿਹਾ ਭੰਡਾਰ ਹੈ, ਰੋਜ਼ ਨਵਾਂ ਹੈ। ਸਤਿਗੁਰ ਮੇਰਾ ਰੋਜ਼ ਨਵਾਂ ਨਰੋਆ ਹੈ, ਰੋਜ਼ ਨਵਾਂ ਹੀ ਅਰਥ ਦੱਸਦਾ ਬਾਬਾ ਨਾਨਕ, ਰੋਜ਼ ਨਵੀਂ ਸੂਰਜ ਦੀ ਕਿਰਨ ਨਿਕਲਦੀ ਹੈ। ਸੂਰਜ ਦੀਆਂ ਕਿਰਨਾਂ ਕਦੇ ਖਤਮ ਨਹੀਂ ਹੁੰਦੀਆਂ, ਇਸ ਤਰ੍ਹਾਂ ਗਿਆਨ ਦੀ ਰੋਸ਼ਨੀ ਕਦੇ ਖਤਮ ਨਹੀਂ ਹੁੰਦੀ। ਇਹ ਜੁਗਤੀ ਹੈ ਕਹਿੰਦੇ ਰੱਬ ਨੂੰ ਪਾਉਣ ਦੀ, ਗਿਆਨ ਵਾਲੀ। ਗੱਲੀ ਜੋਗ ਨਾ ਹੋਈ। ਕਹਿੰਦੇ ਜਿਹੜੀਆਂ ਗੱਲਾਂ ਕਰਦੇ ਆ ਇਹਨਾਂ ਕਰਕੇ ਤੂੰ ਰੱਬ ਜੋਗਾ ਨਹੀਂ ਹੋ ਸਕਦਾ, ਗੱਲਾਂ ਨਾਲ ਨਹੀਂ ਤੂੰ ਰੱਬ ਨਹੀਂ ਪਾ ਸਕਦਾ। ਇੱਕ ਇਕੱਲਾ ਹੀ ਬੰਦਾ ਸਾਰੇ ਬੰਦਿਆਂ ਨੂੰ ਵਾਰਾ ਨਹੀਂ ਆਉਣ ਦਿੰਦਾ, ਚਾਹੇ ਸੌ ਬੰਦਾ ਬੈਠਾ ਹੋਵੇ, ਇੰਨੀਆਂ ਗੱਲਾਂ ਜਾਣਦਾ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫੈਸਲਾ ਸੁਣਾ ਦਿੱਤਾ, ਗੱਲੀ ਜੋਗ ਨਾ ਹੋਈ। ਕਹਿੰਦੇ ਗੱਲਾਂ ਕਰਕੇ ਤੂੰ ਰੱਬ ਜੋਗਾ ਨਹੀਂ ਹੋ ਸਕਦਾ। ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੇ। ਕਹਿੰਦੇ ਇੱਕ ਦ੍ਰਿਸ਼ਟ, ਸਾਰਿਆਂ ਨੂੰ ਬਰਾਬਰ ਸਮਝਣਾ, ਕੋਈ ਮਿੱਤਰ ਕੋਈ ਬੈਰੀ।
ਸੋਨਾ ਚਾਂਦੀ ਮਿੱਟੀ ਇੱਕੋ ਬਰਾਬਰ, ਦੁੱਖ ਤੇ ਸੁੱਖ ਇੱਕੋ ਬਰਾਬਰ, ਕੋਈ ਫਰਕ ਨਹੀਂ, ਖੁਸ਼ੀ ਤੇ ਗਮੀ ਦਾ ਕੋਈ ਫਰਕ ਨਹੀਂ। ਏਕ ਦ੍ਰਿਸ਼ਟ ਕਰ ਸਮਸਰ ਜਾਣੇ ਜੋਗੀ ਕਹੀਏ ਸੋਈ। ਕਹਿੰਦੇ ਉਹ ਜੋਗੀ ਹੈ ਜਿਹੜਾ ਸਭ ਨੂੰ ਇੱਕ ਸਮਝਦਾ, ਕਿਸੇ ਨਾਲ ਵੈਰ ਵਿਰੋਧ ਨਹੀਂ। ਰਹੋ ਜੋਗ ਨਾ ਬਾਹਰ ਮੜੀ ਮਸਾਣੀ। ਸੈਦ ਸਿੰਘ ਮੜੀਆਂ ਵਿੱਚ ਜਾਣ ਤੋਂ ਵੀ ਰੋਕ ਦਿੱਤਾ ਹੈ ਕਿ ਮੜੀਆਂ 'ਚ ਜਾਣਾ ਨਹੀਂ, ਥਾਲੀ ਚੱਕ ਕੇ ਜਾਂਦੇ ਆ ਨਾ। ਕੌਣ? ਬਾਬੇ ਨਾਨਕ ਦੇ ਸਿੱਖ ਕਹਾਉਂਦੇ ਆ ਜਿਹੜੇ। ਕਿਸ ਨੇ ਸਰਟੀਫਿਕੇਟ ਦਿੱਤਾ ਤੁਹਾਨੂੰ ਸਿੱਖੀ ਦਾ? ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੇਣਾ ਹੈ। ਇਹ ਸਰਟੀਫਿਕੇਟ ਅਸੀਂ ਲੋਕਾਂ ਤੋਂ ਲੈਣਾ ਚਾਹੁੰਦੇ ਹਾਂ ਕਿ ਲੋਕ ਦੇਣਗੇ। ਮੜੀਆਂ ਜਾਣ ਤੋਂ ਰੋਕ ਦਿੱਤਾ ਹੈ। ਜੋਗ ਨਾ ਬਾਹਰ ਮੜੀ ਮਸਾਣੀ। ਹਰ ਚੀਜ਼ ਬਾਬੇ ਨਾਨਕ ਨੇ ਪ੍ਰਤੱਖ ਦੱਸੀ ਹੈ ਕਿ ਕਿਹੜਾ ਕੰਮ ਕਰਨਾ ਹੈ, ਕਿਹੜਾ ਨਹੀਂ ਕਰਨਾ। ਜੋਗ ਨਾ ਬਾਹਰ ਮੜੀ ਮਸਾਣੀ, ਮੜੀਆਂ ਮਸਾਣੀਆਂ 'ਚ ਜਾਣਾ ਨਹੀਂ। ਮੜੀਆਂ ਨੂੰ ਮੰਨਦੇ ਆ ਨਾ, ਮੱਥਾ ਟੇਕਣ ਜਾਂਦੇ ਆ, ਰੋਕ ਦਿੱਤਾ। ਜਨੇਊ ਪਾਉਣ ਤੇ ਰੋਕ ਦਿੱਤਾ, ਕੇਸ ਕੱਟਣ ਤੋਂ ਰੋਕ ਦਿੱਤਾ, ਮੜੀਆਂ ਜਾਣ ਤੋਂ ਰੋਕ ਦਿੱਤਾ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਕਹਿੰਦੇ ਤੁਸੀਂ ਤਾੜੀ ਲਾ ਕੇ ਬਹਿੰਦੇ, ਇਸ ਤਰ੍ਹਾਂ ਨਹੀਂ ਕਹਿੰਦੇ ਮਿਲ ਸਕਦਾ। ਜੋਗ ਨਾ ਦੇਸ ਦਸੰਬਰ ਭਵੀਐ। ਕਹਿੰਦੇ ਦੇਸਾਂ 'ਚ ਦਸੰਤਰ ਬਾਹਰ ਦੇ ਦੇਸਾਂ 'ਚ ਭੱਜਿਆ ਫਿਰਦਾ ਕਿ ਜਿੱਕਣਾ ਬਾਹਰ ਦੇ ਮੁਲਕਾਂ 'ਚ ਰੱਬ ਬੈਠਾ ਹੈ। ਜੋਗ ਨਾ ਦੇਸ ਦਸੰਬਰ ਭਵੀਐ। ਜਦੋਂ ਦਸੰਤਰ ਬਾਹਰ ਦੇ ਦੇਸਾਂ ਨੂੰ ਜਾਂਦਾ ਹੈ, ਜਿਹੜੇ ਬਚਨ ਕੀਤੇ ਸੀ ਗੁਰੂ ਗੋਬਿੰਦ ਸਿੰਘ ਨਾਲ, ਜਿਹੜੇ ਪੰਜ ਪਿਆਰਿਆਂ ਨਾਲ ਬਚਨ ਕੀਤੇ ਸੀ ਕਿ ਪੰਜ ਕਕਾਰ ਹਰ ਵਕਤ ਆਪਣੇ ਨਾਲ ਰੱਖਣੇ ਆ, ਜਿਹਦਾ ਸਭ ਤੋਂ ਵੱਡਾ ਕਕਾਰ ਸੀ ਉਹ ਤਾਂ ਆਪਣੇ ਹੱਥੀਂ ਉਤਾਰ ਕੇ ਦੇ ਦਿੱਤਾ ਉਹਨਾਂ ਨੂੰ ਵੀ ਆਹ ਲੈ ਲਓ ਤੁਸੀਂ, ਇਹਦੀ ਮੈਨੂੰ ਲੋੜ ਨਹੀਂ। ਇਹ ਕਕਾਰ ਤਾਂ ਜਿਹੜੀ ਕਿਰਪਾਨ ਭੇਟ ਕੀਤੀ ਸੀ, ਇਹ ਤਾਂ ਗਊ ਗਰੀਬ ਦੀ ਰਾਖੀ ਕਰਨ ਵਾਸਤੇ ਦਿੱਤੀ ਸੀ। ਅਸੀਂ ਆਪਣੇ ਆਪ ਹੀ ਤਾਰ ਕੇ ਦੇ ਦਿੱਤੀ ਵੀ ਆਹ ਰੱਖ ਲਾ, ਮੈਂ ਨਹੀਂ ਕਰ ਸਕਦਾ ਗਊ ਗਰੀਬ ਦੀ ਰਾਖੀ। ਮੈਨੂੰ ਕੀ ਚਾਹੀਦਾ? ਮੈਨੂੰ ਤਾਂ ਡਾਲਰ ਚਾਹੀਦੇ ਆ, ਮੈਨੂੰ ਤਾਂ ਸੋਨਾ ਚਾਹੀਦਾ, ਮੈਂ ਤਾਂ ਪੱਕਾ ਸਿੱਖ ਹਾਂ। ਫਿੱਟੇ ਮੂੰਹ ਸਾਡੀ ਸਿੱਖੀ ਦੇ ਇਹੋ ਜਿਹੇ ਦੇ, ਆਪਣੇ ਆਪ ਹੀ ਕਕਾਰ ਤਾਰ ਕੇ ਆਪੇ ਦੇ ਦਿੱਤੇ। ਅਸੀਂ ਤਾਂ ਔਰੰਗਜ਼ੇਬ ਤੋਂ ਵੀ ਡਿੱਗ ਗਏ, ਉਹ ਜ਼ਬਰਦਸਤੀ ਜਨੇਊ ਖੁਲ੍ਹਾਉਂਦਾ ਸੀ, ਅਸੀਂ ਤਾਂ ਆਪਣੇ ਆਪ ਹੀ ਕਿਰਪਾਨ ਖੋਲ੍ਹ ਕੇ ਦੇ ਦਿੱਤੀ ਵੀ ਆਹ ਰੱਖੋ। ਕੀ ਉਹ ਗੁਰੂ ਗੋਬਿੰਦ ਸਿੰਘ ਦੇ ਹੁਕਮ ਨੂੰ ਮਨਾ ਰਿਹਾ? ਵੱਡੇ ਵੱਡੇ ਬਾਬੇ ਕਿਰਪਾਨਾਂ ਤਾਰ ਤਾਰ ਮੱਥੇ ਟੇਕ ਰਹੇ ਆ, ਵੱਡੇ ਵੱਡੇ ਗੁਰੂ ਗੋਬਿੰਦ ਸਿੰਘ ਤੋਂ ਬੇਮੁਖ ਹੋ ਰਹੇ ਆ। ਬਾਕੀ ਮੁਲਕ ਕਿੱਧਰ ਨੂੰ, ਬਾਕੀ ਸਿੱਖ ਕਿੱਧਰ ਨੂੰ ਜਾਣਗੇ? ਜੇ ਜਥੇਦਾਰ ਇਹ ਕਿਰਪਾਨ ਤਾਰ ਕੇ ਫੜਾ ਦੇਵੇ, ਬਾਕੀ ਕੌਮ ਦਾ ਕੀ ਹੋਊ? ਜਥੇਦਾਰ ਵੀ ਤਾਂ ਜਾਂਦੇ ਆ ਬਾਹਰ ਦੇ ਮੁਲਕਾਂ ਨੂੰ, ਉਹ ਵੀ ਤਾਂ ਕਿਰਪਾਨਾਂ ਤਾਰ ਕੇ ਤਾਂ ਜਹਾਜ਼ ਚੜ੍ਹਨ ਦਿੰਦੇ ਆ। ਉਹ ਤਾਂ ਬੜੀ ਦੂਰ ਦੀ ਗੱਲ ਆ, ਜਦੋਂ ਅੰਬੈਸੀ 'ਚ ਜਾਂਦੇ ਆ ਇੰਟਰਵਿਊ ਦੇਣ ਵਾਸਤੇ, ਕਿਰਪਾਨ ਤਾਂ ਉੱਥੇ ਹੀ ਤਰਾ ਦਿੰਦੇ ਆ ਉਹ ਵੀ ਇਹ ਨਹੀਂ ਅੰਦਰ ਲੈ ਕੇ ਜਾ ਸਕਦਾ ਤੂੰ। ਜਹਾਜ਼ ਤਾਂ ਬੜੀ ਦੂਰ ਦੀ ਗੱਲ ਹੈ, ਉਹ ਤਾਂ ਅੰਬੈਸੀ ਵਿੱਚ ਜਾਣ ਤੋਂ ਪਹਿਲਾਂ ਹੀ ਤਰਾ ਦਿੰਦੇ ਆ। ਕਿੱਡੇ ਕਿੱਡੇ ਫਿਰ ਦਾਅਵੇ ਕਰਦੇ ਆ, ਪ੍ਰਧਾਨਗੀਆਂ ਕਹਿੰਦੇ ਸਾਡੇ ਕੋਲ ਚਾਹੀਦੀਆਂ, ਸਾਰਾ ਕੁਝ ਅਸੀਂ ਕਰਨਾ ਹੈ, ਦਾੜ੍ਹੇ ਕੱਟਣੇ ਵੀ ਆ, ਦਾੜ੍ਹੇ ਰੰਗਣੇ ਵੀ ਹੈ, ਕਿਰਪਾਨਾਂ ਵੀ ਤਾਰਨੀਆਂ, ਪ੍ਰਧਾਨਗੀ ਵੀ ਚਾਹੀਦੀ ਹੈ ਗੁਰਦੁਆਰੇ ਦੀ, ਜਥੇਦਾਰੀ ਵੀ ਚਾਹੀਦੀ ਹੈ ਸਾਨੂੰ। ਕੀ ਬਣੂਗਾ ਸਿੱਖਾਂ ਦਾ? ਕਿੱਧਰ ਨੂੰ ਜਾਣਗੇ ਸਿੱਖ? ਜੋਗ ਨਾ ਦੇਸ ਸੰਬਰ ਭਵੀਏ, ਜੋਗ ਨਾ ਤੀਰਥ ਨਹਾਈਐ। ਇਹ ਤੀਰਥਾਂ ਤੇ ਨਹਾਉਣ ਤੋਂ ਵੀ ਰੋਕ ਦਿੱਤਾ, ਰੁਕਿਆ ਕੋਈ? ਕੋਈ ਪਰਵਾਹ ਨਹੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੁਕਮ ਦੀ। ਜੋਗ ਨਾ ਤੀਰਥ ਨਹਾਈਐ, ਕਹਿੰਦੇ ਤੀਰਥਾਂ ਤੇ ਨਹਾਉਣ ਨਾਲ ਰੱਬ ਜੋਗਾ ਨਹੀਂ ਹੋ ਸਕਦਾ। ਅੰਜਨ ਮੈਂ ਨਿਰੰਜਨ ਰਹੀਐ, ਕਹਿੰਦੇ ਅੰਜਨ ਦੇ ਗਿਆਨ ਦੇ ਵਿੱਚ ਨਿਰੰਜਨ ਰੱਬ ਰਹਿੰਦਾ ਹੈ।
ਅੰਜਨ ਮੈਂ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਆਹ ਜੁਗਤੀ ਆ ਭਾਈ ਰੱਬ ਨੂੰ ਪਾਉਣ ਦੀ। ਗਿਆਨ ਦੀ ਲੋੜ ਹੈ, ਦਿਖਾਵੇ ਦੀ ਲੋੜ ਨਹੀਂ ਹੈ। ਇਹ ਕੋਈ ਕੱਪੜਾ ਹੈ, ਜਦੋਂ ਮਰਜ਼ੀ ਕਿਰਪਾਨ ਪਾ ਲਈ, ਜਦੋਂ ਮਰਜ਼ੀ ਕੀਲੀ ਤੇ ਟੰਗਤੀ, ਜਦੋਂ ਮਰਜ਼ੀ ਲੋਕਾਂ ਨੂੰ ਫੜਾਤੀ। ਅੰਜਨ ਮੈਂ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਐ। ਸਤਿਗੁਰ ਭੇਟੈ, ਕਹਿੰਦੇ ਜੇ ਸਤਿਗੁਰ ਮਿਲ ਜਾਏ ਤਾਂ ਸਹਿਸਾ ਟੁੱਟੈ। ਕਹਿੰਦੇ ਤਾਂ ਇਹ ਵਹਿਮ ਭਰਮ ਖਤਮ ਹੁੰਦੇ ਆ ਜੇ ਸਤਿਗੁਰ ਮਿਲ ਜਾਵੇ। ਅਸੀਂ ਤਾਂ ਗੁਰੂ ਵਾਲੇ ਬਣ ਗਏ, ਸਾਡਾ ਤਾਂ ਵਹਿਮ ਉੱਤਰ ਹੀ ਖੜਾ ਹੈ। ਅਸੀਂ ਤਾਂ ਉੱਤਰ ਹੀ ਥਾਲੀਆਂ ਚੱਕੀ ਫਿਰਦੇ ਹਾਂ, ਬੜੀਆਂ ਮਸਾਣਾਂ ਤੇ ਭੱਜੇ ਫਿਰਦੇ ਹਾਂ। ਸਤਿਗੁਰ ਭੇਟੇ ਤਾਂ ਸਹਿਸਾ ਟੁੱਟੈ, ਤਾਪਤ ਬਣ ਜਾ ਰਹਾਈਐ। ਕਹਿੰਦੇ ਤਾਂ ਇੱਧਰ ਨੂੰ ਧਾਵਾ ਬੋਲਦਾ, ਰੱਬ ਕੰਨੀ ਨੂੰ ਜਾਂਦਾ, ਜੇ ਸਤਿਗੁਰੂ ਮਿਲ ਜਾਵੇ ਤਾਂ ਵਹਿਮ ਖਤਮ ਹੁੰਦਾ। ਨਿਰਚਰ ਚਰੇ, ਨਿਰਚਰ ਜਿਹੜਾ ਨਾ ਚਰਦਾ ਹੋਵੇ ਝਰ ਜਾਂਦਾ। ਕਹਿੰਦਾ ਸਹਿਜ ਧੁਨ ਲੱਗ ਗਏ, ਕਹਿੰਦੇ ਫਿਰ ਆਪਣੇ ਆਪ ਧੁਨ ਲੱਗ ਜਾਂਦੀ ਹੈ ਰੱਬ ਦੇ ਨਾਲ। ਘਰ ਹੀ ਪਰਚਾ ਪਾਈਐ, ਕਹਿੰਦੇ ਘਰ ਦੇ ਵਿੱਚੇ ਪਰਚਾ, ਪਰਚਾ ਲੈਣੇ ਵਾਲਾ ਘਰ ਦੇ ਵਿੱਚੇ ਬੈਠਾ ਹੈ। ਜਿਹਨੇ ਸਾਡਾ ਇਮਤਿਹਾਨ ਲੈਣਾ ਹੈ ਉਹ ਸਾਡੇ ਘਰ ਦੇ ਵਿੱਚ ਹੈ, ਸਾਡੀ ਦੇਹ ਦੇ ਵਿੱਚ ਹੈ, ਸਾਡੇ ਸਰੀਰ ਦੇ ਵਿੱਚ ਬੈਠਾ। ਅੰਜਨ ਮੈਂ ਨਿਰੰਜਨ ਰਹੀਏ, ਬਾਰ-ਬਾਰ ਚਾਰ ਵਾਰੀ ਸ਼ਬਦ 'ਚ ਲਿਖ ਦਿੱਤਾ ਕਿ ਗਿਆਨ ਦੇ ਵਿੱਚ ਰੱਬ ਵਸਦਾ ਹੈ। ਇੱਕ ਛੋਟੇ ਜਿਹੇ ਬੱਚੇ ਨੂੰ ਨਾ ਪਹਿਲੀ ਕਲਾਸ ਵਾਲੇ ਨੂੰ ਪੱਕਾ ਕਰਾ ਦਈਏ, ਭੁੱਲਦਾ ਨਹੀਂ, ਸਾਰੀ ਜ਼ਿੰਦਗੀ ਨਹੀਂ ਭੁੱਲਦਾ। ਛੋਟਾ ਬੱਚਾ ਜਿਹੜਾ ਨਵਾਂ ਨਵਾਂ ਬੋਲਣ ਲੱਗਦਾ, ਉਹਨੂੰ ਸਕੂਲ ਵਿੱਚ ਇੱਕ ਪਹਾੜਾ ਯਾਦ ਕਰਾਇਆ ਸੀ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਸਾਰੀ ਜ਼ਿੰਦਗੀ ਨਹੀਂ ਭੁੱਲਦਾ। ਅਸੀਂ ਵੱਡੇ ਵੱਡੇ ਸਿੱਖ ਵਿਦਵਾਨ ਕਰਕੇ ਅਸੀਂ ਕੋਈ ਪੰਕਤੀ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਯਾਦ ਕਰ ਸਕਦੇ, ਅਸੀਂ ਬਾਰ-ਬਾਰ ਭੁੱਲਦੇ ਹਾਂ। ਇੱਕ ਸ਼ਬਦ ਦੇ ਚਾਰ ਵਾਰੀ ਪਾਤਸ਼ਾਹ ਨੇ ਹੁਕਮ ਕੀਤਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿ ਅੰਜਨ ਦੇ ਵਿੱਚ ਰੱਬ ਵਸਦਾ ਹੈ, ਗਿਆਨ ਦੇ ਵਿੱਚ ਰੱਬ ਵਸਦਾ ਹੈ।
ਅੰਜਨ ਮੈਂ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਏ। ਕਹਿੰਦੇ ਆਹ ਜੁਗਤੀ ਹੈ ਭਾਈ ਰੱਬ ਨੂੰ ਪਾਉਣ ਦੀ। ਆਹ ਢੰਗ ਦੱਸਿਆ ਕਿ ਰੱਬ ਕਿਸ ਤਰ੍ਹਾਂ ਪਾਇਆ ਜਾਂਦਾ ਹੈ। ਨਾਨਕ ਜੀਵ ਤਿਆਂ ਮਰ ਰਹੀਏ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੁਣ ਆਪਣੀ ਮੋਹਰ ਲਾਈ ਹੈ। ਕਹਿੰਦੇ ਜਿਉਂਦਾ ਹੋਈ ਆਪਣੇ ਆਪ ਨੂੰ ਮਰਿਆ ਵਾ ਸਮਝ, ਹਉਮੈ ਖਤਮ ਕਰ। ਜਿਨ ਪ੍ਰੇਮ ਖੇਲਣ ਕਾ ਚਾਉ, ਸਿਰ ਤਲ ਤਲੀ ਗਲੀ ਮੇਰੀ ਆਓ। ਪਹਿਲਾ ਮਰਨ ਕਬੂਲ, ਜੀਵਨ ਦੀ ਆਸ, ਹੋਏ ਸਰਬ ਕੀ ਰੇਣਕਾ, ਤੋ ਆਓ ਹਮਾਰੇ ਪਾਸ। ਆਪਣੇ ਆਪ ਨੂੰ ਮਰਿਆ ਹੋਇਆ ਸਮਝ। ਲੇਕਿਨ ਸਾਡੇ ਵਿੱਚ ਤਾਂ ਪਾਠ ਕਰਕੇ ਹੰਕਾਰ ਆਉਣ ਲੱਗ ਗਿਆ ਸਮਾਂ, ਅਸੀਂ ਤਾਂ ਭਰ ਗਏ ਹੰਕਾਰ ਦੇ ਨਾਲ, ਇਹ ਤਾਂ ਖਤਮ ਹੋ ਜਾਣਾ ਚਾਹੀਦਾ। ਨਾਨਕ ਜੀਵ ਤਿਆਂ ਮਰ ਰਹੀਏ, ਐਸਾ ਜੋਗ ਕਮਾਈਐ। ਕਹਿੰਦੇ ਇਹ ਜੋਗ ਕਮਾਉਣ ਦੀ ਲੋੜ ਹੈ ਤੈਨੂੰ, ਫਿਰ ਤੂੰ ਰੱਬ ਜੋਗਾ ਹੋ ਸਕਦਾ। ਬਾਜੇ ਬਾਝੋ ਸਿੰਜੀ ਬਾਜੈ, ਬਾਜੇ ਤੋਂ ਬਿਨਾਂ ਇਹ ਸਿੰਜੀ ਵੱਜੇ, ਬਾਜੇ ਦੀ ਲੋੜ ਨਹੀਂ। ਬਾਜਾ ਵਜਾਉਣ ਤੋਂ ਵੀ ਰੋਕ ਦਿੱਤਾ, ਸਿੰਜੀ ਵਜਾਉਣ ਤੋਂ ਰੋਕ ਦਿੱਤਾ। ਬਾਜੇ ਬਾਝੋਂ, ਬਿਨਾਂ ਬਾਜੇ ਤੋਂ ਸਿੰਜੀ ਵੱਜੇ ਚਲੀ, ਬਿਨਾਂ ਵਜਾਉਣ ਤੋਂ ਵੱਜੇ, ਵਜਾਉਣ ਦੀ ਲੋੜ ਨਹੀਂ ਸਿੰਜੀ ਨੂੰ, ਬਾਜੇ ਨੂੰ ਵਜਾਉਣ ਦੀ ਲੋੜ ਨਹੀਂ। ਬਾਜੇ ਬਾਝੋਂ ਸਿੰਜੀ ਬਾਜੈ, ਆਪਣੇ ਆਪ ਸਿੰਜੀ ਵੱਜੇ, ਆਪਣੇ ਆਪ ਸ਼ਬਦ ਚੱਲੇ। ਬਾਜੇ ਬਾਝੋਂ ਸਿੰਜੀ ਬਾਜੈ, ਤੋ ਨਿਰਭਉ ਪਦ ਪਾਈਐ। ਕਹਿੰਦੇ ਫਿਰ ਨਿਰਭਉ ਪਦ ਨੂੰ ਰੱਬ ਨੂੰ ਪਾਇਆ ਜਾਂਦਾ ਹੈ, ਬਿਨਾਂ ਹੀ ਵਜਾਉਣ ਤੋਂ ਸਿੰਜੀ ਵੱਜੇ। ਪਹਿਲਾਂ ਜੱਗ ਕਰਦੇ ਸੀ, ਸੰਖ ਰੱਖ ਦਿੰਦੇ ਸੀ, ਜਦੋਂ ਜੱਗ ਸੰਪੂਰਨ ਹੋ ਜਾਂਦਾ ਸੀ ਸੰਖ ਆਪਣੇ ਆਪ ਵੱਜਦਾ ਸੀ। ਇਸ ਤਰ੍ਹਾਂ ਕਹਿੰਦੇ ਸਿੰਜੀ ਆਪਣੇ ਆਪ ਹੀ ਵੱਜੇ। ਬਾਜੇ ਬਾਝੋਂ, ਬਾਜੇ ਤੋਂ ਬਿਨਾਂ ਵਜਾਉ, ਬਿਨਾਂ ਵਜਾਉਣ ਤੋਂ ਬਾਜਾ ਵੱਜੇ। ਲੇਕਿਨ ਅਸੀਂ ਤਾਂ ਬਾਜੇ ਵਜਾ ਵਜਾ ਕੇ ਕਮਲੇ ਹੋ ਗਏ। ਇੱਧਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ ਬਿਨਾਂ ਵਜਾਉਣ ਤੇ ਸਿੰਜੀ ਵੱਜੇ। ਬਾਜੇ ਬਾਝੋਂ ਸਿੰਜੀ ਬਾਜੇ ਤੋ ਨਿਰਭਉ ਪਦ ਪਾਈਏ। ਨਿਰਭਉ ਪਦ, ਨਾ ਡਰਨ ਵਾਲਾ ਪਦ, ਪਰਮਾਤਮਾ ਵਾਲਾ ਪਦ ਤਾਂ ਪਾਇਆ ਜਾ ਸਕਦਾ ਹੈ ਜੇ ਬਿਨਾਂ ਵਜਾਉਣ ਤੇ ਸਿੰਜੀ ਵੱਜੇ, ਆਪਣੇ ਆਪ ਇਹ ਸ਼ਬਦ ਚੱਲ ਪਵੇ।
ਅੰਜਨ ਮੈਂ ਨਿਰੰਜਨ ਰਹੀਏ। ਆਖਰ ਜਾ ਕੇ ਨਿਬੇੜਾ ਕਰ ਦਿੱਤਾ। ਕਹਿੰਦੇ ਗਿਆਨ ਦੇ ਵਿੱਚ ਰੱਬ ਰਹਿੰਦਾ ਹੈ। ਜੋਗ ਜੁਗਤ ਤਉ ਪਾਈਐ, ਕਹਿੰਦੇ ਤਾਂ ਤੁਸੀਂ ਰੱਬ ਨੂੰ ਪਾ ਸਕਦੇ ਆ ਜੇ ਤੁਹਾਨੂੰ ਗਿਆਨ ਦੀ ਪ੍ਰਾਪਤੀ। ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਤਿ ਸ੍ਰੀ ਲੋੜ ਸਾਨੂੰ ਬਾਣੀ ਦੀ ਹੈ, ਇਹ ਹੋਰ ਗੱਲਾਂ ਦੀ ਲੋੜ ਨਹੀਂ ਹੈ। ਇੱਕ ਘੜੇ 'ਚ ਜੋ ਕੁਛ ਪਾਵਾਂਗੇ, ਦੁੱਧ ਪਾਵਾਂਗੇ ਦੁੱਧ ਨਿਕਲੂ ਘੜੇ ਵਿੱਚੋਂ, ਪਾਣੀ ਪਾਵਾਂਗੇ ਪਾਣੀ ਨਿਕਲੂਗਾ। ਇਸ ਤਰ੍ਹਾਂ ਇਹ ਦੇਹ ਦੇ ਵਿੱਚ ਮਨ ਦੇ 'ਚ ਬਾਣੀ ਪਾਵਾਂਗੇ ਬਾਣੀ ਨਿਕਲੂਗੀ। ਜੇ ਗੱਲਾਂ ਪਾਵਾਂਗੇ ਗੱਲਾਂ ਨਿਕਲਣਗੀਆਂ, ਚੁਗਲੀਆਂ ਪਾਵਾਂਗੇ ਚੁਗਲੀਆਂ ਨਿਕਲਣਗੀਆਂ ਇਹਦੇ ਵਿੱਚੋਂ। ਇਹ ਘੜੇ ਹੈ ਮਨ ਦੇ ਜੋ ਤੁਸੀਂ ਪਾਵੋਗੇ ਉਹ ਬਾਹਰ ਨਿਕਲਣਾ। ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਬਾਣੀ ਦਾ ਭੰਡਾਰ ਸੱਚਖੰਡ ਤੋਂ ਲੈ ਕੇ ਆਂਦਾ। ਜਿਹੜੀਆਂ ਜਿੰਦਾਂ ਇਸ ਅੰਮ੍ਰਿਤ ਭੰਡਾਰ ਨੂੰ ਆਪਣੀ ਦੇਹ 'ਚ ਭਰ ਲੈਣਗੀਆਂ, ਉਹ ਸਦਾ ਵਾਸਤੇ ਅਮਰ ਹੋ ਜਾਣਗੀਆਂ। ਆਓ ਆਪਾਂ ਬਾਬੇ ਨਾਨਕ ਦੇ ਦਰ ਤੇ ਆਈਏ, ਆਪਾਂ ਵੀ ਇਹ ਭਿੱਖਿਆ ਮੰਗੀਏ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੀ ਝੋਲੀ 'ਚ ਵੀ ਅੰਮ੍ਰਿਤ ਦੀ ਦਾਤ ਪਾ ਦਿਓ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦੇ ਹਾਂ, ਕਥਾ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।